ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਸਾਡੇ ਗੁਰੂਆਂ ਨੇ ਸਾਰੇ ਸੰਸਾਰ ਨੂੰ ਬੁੱਕਲ ਚ ਲਿਆ। ਮੁਸਲਮਾਨ ਵੀਰ ਨੂੰ ਵੀ ਕਹਿੰਦੇ ਨੇ ਮਸੀਤ ਚ ਪੜ੍ਹਿਆ ਕਰ ਜਾ ਕੇ ਨਮਾਜ਼, ਤੇ ਹਿੰਦੂ ਵੀਰ ਨੂੰ ਕਹਿੰਦੇ ਨੇ ਰਾਮ ਰਾਮ ਪ੍ਰੇਮ ਨਾਲ ਜਪਿਆ ਕਰ, ਇੱਥੇ ਕੋਈ ਕ੍ਰਿਸ਼ਨ ਭਗਵਾਨ ਦਾ ਲਾ ਲਾ ਜੀ। ਹੁਣ ਉਹਨਾਂ ਦਾ ਲੱਗ ਪਏ ਨੇ ਪ੍ਰਚਾਰ ਕਰਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਧੰਨ ਧੰਨ ਮਾਤਾ ਦੇਵਕੀ। ਗੁਰੂ ਗ੍ਰੰਥ ਸਾਹਿਬ ਵਿੱਚ ਦੋ ਵਾਰੀ ਧੰਨ ਧੰਨ ਮਾਤਾ ਦੇਵਕੀ, ਜਹ ਗ੍ਰਹਿ ਰਮਈਆ ਕਮਲਾਪਤੀ। ਕ੍ਰਿਸ਼ਨ ਭਗਵਾਨ ਦੀ ਮਾਤਾ ਨੂੰ ਦੋ ਵਾਰੀ ਧੰਨ ਧੰਨ ਬਾਣੀ 'ਚ ਲਿਖਿਆ ਹੋਇਆ। ਵਿਰੋਧ ਤਾਂ ਕਰੇਗਾ ਫਿਰ ਕੋਈ ਨਹੀਂ ਵੀ, ਇਹ ਤਾਂ ਸਾਰਿਆਂ ਦਾ ਗੁਰੂ ਹੈ। ਅਸੀਂ ਦਾਇਰਾ ਖੂਹ ਜਿੱਡਾ ਰੱਖ ਲਿਆ, ਸਾਡਾ ਸਮੁੰਦਰ ਵਰਗਾ ਦਾਇਰਾ ਸੀ। ਸਾਰੇ ਸੰਸਾਰ ਨੂੰ, ਸਾਰੀਆਂ ਜਾਤਾਂ ਨੂੰ, ਸਾਰੇ ਧਰਮਾਂ ਨੂੰ ਗੁਰੂ ਨੇ ਆਪਣੀ ਬੁੱਕਲ 'ਚ ਲਿਆ, ਪਰ ਅਸੀਂ ਹੁਣ ਆਪਣੇ ਵੀ ਨਹੀਂ ਜੋੜ ਸਕਦੇ, ਬਾਕੀਆਂ ਨੂੰ ਤਾਂ ਲਿਆਉਣਾ ਹੀ ਕੀ ਆਪਾਂ। ਸਾਡੇ ਟੁੱਟ ਟੁੱਟ ਕੇ ਦੂਜਿਆਂ ਵਾਲੇ ਪਾਸੇ ਜਾਈ ਜਾਂਦੇ ਨੇ। ਹੁਣ ਅਸੀਂ ਉਹਨਾਂ ਨੂੰ ਨੇੜੇ ਨਹੀਂ ਲਾਇਆ, ਗਲ ਨਾਲ ਨਹੀਂ ਲਾਇਆ, ਉਹਨਾਂ ਨੂੰ ਪੰਗਤ 'ਚ ਨਹੀਂ ਬਹਿਣ ਦਿੱਤਾ, ਤੇ ਫਿਰ ਹੋਰ ਕੀ ਕਰਨਗੇ? ਉਹ ਕਿਸੇ ਪਾਸੇ ਜਾਣਗੇ ਨਾ।